ਕੋਈ ਅਮੈਂਡਮੈਂਟ ਨਵੀਂ ਕੋਈ ਅਪਡੇਟ ਆਈ?
ਕੱਲ ਸਪੌਟ ਵੀ ਵਿਜ਼ਿਟ ਕੀਤਾ ਸੀਗਾ। ਇਹ ਟੋਟਲ ਹੁਣ ਤੱਕ ਇਸ ਤੋਂ ਪਹਿਲੋਂ ਦਸ ਇਨਸੀਡੈਂਟ ਕਰੀਬ ਹੋਏ ਆ ਜੀ, ਔਰ ਅੱਠ ਦੇ ਕਰੀਬ ਪੰਜਾਬ ਪੁਲਿਸ ਮਿਹਨਤ ਨਾਲ ਉਹਨਾਂ ਮੁਲਜ਼ਮਾਂ ਨੂੰ ਅਸੀਂ ਉਹਨਾਂ ਦੇ ਖਿਲਾਫ ਐਕਸ਼ਨ ਲੈਣ 'ਚ ਕਾਮਯਾਬ ਹੋ ਚੁੱਕੇ ਆ। ਸਿਰਫ ਦੋ ਹੀ ਸਾਡੇ ਰਹਿ ਗਏ ਟਰੇਸ ਕਰਨ ਵਾਲੇ। ਇੱਕ ਸਾਡੇ ਉਹ ਗੁਮਟਾਲਾ ਚੌਂਕੀ ਦੇ ਵਿੱਚ ਅੰਮ੍ਰਿਤਸਰ 'ਚ ਹੋਇਆ ਔਰ ਇੱਕ ਜਿਹੜਾ ਕੱਲ ਇੱਥੇ ਇਹਨਾਂ ਨੇ ਕੀਤਾ ਆ। ਹੈਪੀ ਪਾਸ਼ੀਆ ਨਾਂ ਦਾ ਇੱਕ ਗੈਂਗਸਟਰ ਸੀਗਾ, ਹੁਣ ਇਹ ਬੀਕੇਆਈ ਨੂੰ ਆਪਣੇ ਆਪ ਨੂੰ ਇਨਵੋਲਵ ਕਹਿੰਦਾ ਜੀ ਮੈਂ ਉਹਨਾਂ ਨਾਲ ਹੋ ਗਿਆ। ਉਹਨੇ ਜ਼ਿੰਮੇਵਾਰੀ ਲਈ ਆ ਔਰ ਬੇਸਿਕਲੀ ਮਕਸਦ ਇਹਨਾਂ ਦਾ ਇਹ ਹੀ ਆ ਕਿ ਇਹ ਐਕਸਟੋਰ ਮਨੀ ਐਕਸਟੋਰਸ਼ਨ ਦਾ ਹੀ ਹੈ ਔਰ ਇਹ ਗਲਤ ਪੋਸਟਾਂ ਪਾ ਕੇ ਜੀ ਵੀ ਅਸੀਂ ਕੌਮ ਲਈ ਕਰਦੇ ਆ, ਇਦਾਂ ਦਾ ਕੋਈ ਇਸ਼ੂ ਨਹੀਂ ਹੈ ਜੀ, ਕਿਉਂਕਿ ਪਹਿਲੋਂ ਵੀ ਪਰਚੇ ਦਰਜ ਆ ਐਕਸਟੋਰਸ਼ਨ ਦੇ। ਇਹ ਕਾਲਾਂ ਕਰਕੇ ਪੈਸੇ ਲੈਂਦੇ ਆ। ਇਹਨਾਂ ਨੇ ਪਹਿਲੋਂ ਰਮਦਾਸ ਏਰੀਏ ਦੇ ਵਿੱਚ ਵੀ ਇੱਕ ਜਿਹਨਾਂ ਨੂੰ ਇਹੀ ਐਕਸਟੋਰਸ਼ਨ ਦੇ ਕਾਲ ਕੀਤੀ ਸੀਗੀ। ਇਹ ਇਹ ਵੀ ਅਸੀਂ ਟਰੇਸ ਕਰ ਲਾਂਗੇ ਜੀ ਔਰ ਬਹੁਤ ਛੇਤੀ ਟਰੇਸ ਕਰ ਲਾਂਗੇ, ਔਰ ਜਿਹੜੇ ਇਹ ਮੁਲਜ਼ਮ ਹੈਗੇ ਆ, ਇਹਨਾਂ ਨੂੰ ਜੋ ਕਾਨੂੰਨ ਅਨੁਸਾਰ ਬਣਦੀ ਸਜ਼ਾ ਹੈ ਉਹ ਵੀ ਦਿੱਤੀ ਜਾਊਗੀ।
ਸਰ, ਜਿਸ ਤਰੀਕੇ ਨਾਲ ਦੇਖਿਆ ਗਿਆ ਕਿ ਜਿੰਨੇ
ਹਾਂਜੀ, ਮੈਂ ਪਹਿਲੋਂ ਵੀ ਤੁਹਾਡੇ ਜ਼ਰੀਏ ਨੌਜਵਾਨਾਂ ਨੂੰ ਅਪੀਲ ਕੀਤੀ ਹੈ ਕਿ ਇਹ ਆਪ ਬਾਹਰ ਬੈਠੇ ਆ, ਇਹਨਾਂ ਦੀਆਂ ਗੱਲਾਂ ਵਿੱਚ ਨਾ ਆਓ। ਇਹ ਇਹ ਬਾਹਰ ਬੈਠ ਕੇ ਇੱਥੋਂ ਦੇ ਨੌਜਵਾਨ ਬੱਚਿਆਂ ਨੂੰ ਐਕਸਪਲੋਇਟ ਕਰਦੇ ਆ, ਛੋਟੇ ਛੋਟੇ ਲਾਲਚ ਪਿੱਛੇ ਦੇ ਕੇ ਇਹਨਾਂ ਤੋਂ ਵੱਡਾ ਕ੍ਰਾਈਮ ਕਰਾ ਦਿੰਦੇ ਆ। ਅਸੀਂ ਜਿਹਦੇ 'ਚ ਫਿਰ ਚਾਹੁੰਦੇ ਹੋਏ ਵੀ ਇਹਨਾਂ ਦੀ ਮਦਦ ਨਹੀਂ ਕਰ ਸਕਦੇ। ਜਿਹੜੇ ਨੌਜਵਾਨ ਬੱਚੇ ਕਿਤੇ ਕੋਈ ਘੱਟ ਕ੍ਰਾਈਮ ਦੇ ਵਿੱਚ ਜਾਂ ਹਲੇ ਥੋੜਾ ਇਹਨਾਂ ਵੱਲ ਹੀ ਚੱਲੇ ਸੀ, ਸਾਨੂੰ ਪਤਾ ਲੱਗ ਗਿਆ, ਟਰੇਸ ਕਰ ਲਿਆ, ਉਹ ਮਾਨਯੋਗ ਸੀਐਮ ਸਾਹਿਬ ਦੀ, ਮਾਨਯੋਗ ਡੀਜੀਪੀ ਸਾਹਿਬ ਦੀ ਸਾਡੀ ਇਹ ਪਾਲਿਸੀ ਆ ਕਿ ਉਹਨਾਂ ਬੱਚਿਆਂ ਨੂੰ ਘਰਾਂ 'ਚ ਬਿਠਾਇਆ ਜਾਵੇ ਤਾਂ ਕਿ ਉਹ ਗਲਤ ਰਸਤੇ ਤੇ ਨਾ ਜਾਣ। ਪਰ ਜਦੋਂ ਕੋਈ ਐਡਾ ਵੱਡਾ ਕ੍ਰਾਈਮ ਹੋ ਜਾਂਦਾ ਆ, ਫਿਰ ਕਾਨੂੰਨ ਨੇ ਆਪਣਾ ਰਸਤਾ ਅਖਤਿਆਰ ਕਰਨਾ ਆ ਤੇ ਕਾਨੂੰਨ ਅਨੁਸਾਰ ਫਿਰ ਕਾਰਵਾਈ ਹੁੰਦੀ ਆ। ਸੋ ਮੈਂ ਦੁਬਾਰਾ ਅਪੀਲ ਕਰਦਾ ਹਾਂ ਨੌਜਵਾਨ ਬੱਚਿਆਂ ਨੂੰ ਕਿ ਇਹ ਸ਼ਰਾਰਤੀ ਅਨਸਰਾਂ ਦੇ ਕਹੇ 'ਚ ਆ ਕੇ ਇਹ ਪੈਸੇ ਦੇ ਲਾਲਚ ਪਿੱਛੇ ਕਰਦੇ ਸਾਰਾ ਕੁਝ, ਤੇ ਇਹਨਾਂ ਦੇ ਪਿੱਛੇ ਨਾ ਲੱਗੋ ਔਰ ਆਪਦਾ ਜਿਹੜਾ ਭਵਿੱਖ ਆ, ਆਪਣੇ ਮਾਤਾ ਪਿਤਾ ਦਾ ਭਵਿੱਖ, ਆਪਣੇ ਪੰਜਾਬ ਦਾ ਭਵਿੱਖ, ਅਸੀਂ ਸਾਰੇ ਇਹਨੂੰ ਬਚਾਈਏ।
ਸਰ, ਕਿੰਨੀ ਕੁ ਥ੍ਰੈਟ ਸੀ ਇਹ ਜਿਹੜੇ ਜੈਂਤੀਪੁਰ ਪਰਿਵਾਰ ਦੇ ਹੋਏ, ਪਹਿਲਾਂ ਥ੍ਰੈਟਸ ਵੀ ਹੈਗੀਆਂ ਸੀ?
ਹਾਂਜੀ, ਪਹਿਲੋਂ ਵੀ ਇਹਨਾਂ ਨੂੰ ਕਾਲ ਆਈ ਸੀਗੀ ਜੀ, ਅਸੀਂ ਸਿਕਿਉਰਿਟੀ ਵਗੈਰਾ ਦਿੱਤੀ ਹੋਈ ਸੀਗੀ ਇਹਨਾਂ ਨੂੰ ਸਾਰਾ ਕੁਝ ਸੀਗਾ ਜੀ।
ਸਰ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਐਕਸਟੋਰਸ਼ਨ ਕਾਰਨ ਹੈ, ਪੁਲਿਸ ਚੌਂਕੀਆਂ ਤੇ ਹਮਲਿਆਂ ਦਾ ਫਿਰ ਕੀ ਕਾਰਨ ਹੈ?
ਦੇਖੋ ਜੀ, ਇਹ ਇਹ ਸਾਰੀਆਂ ਚੀਜ਼ਾਂ ਜਿਹੜਾ ਪੁਲਿਸ ਚੌਂਕੀਆਂ 'ਚ ਵੀ ਹੈ ਕੀ ਹੈ, ਇਹਦੇ 'ਚ ਜਿਹੜੇ ਬੰਦੇ ਅਸੀਂ ਫੜੇ ਗਏ ਆ, ਕਿਉਂਕਿ ਸਾਰੇ ਕੇਸਾਂ ਦੀ ਹਲੇ ਇਨਵੈਸਟੀਗੇਸ਼ਨ ਚੱਲਦੀ ਪਈ ਆ। ਤੁਹਾਨੂੰ ਮੈਂ ਇਹਦਾ ਜਦੋਂ ਇੱਕ ਚਲਾਨ ਕੰਪਲੀਟ ਹੋ ਜਾਊਗਾ, ਇਨਵੈਸਟੀਗੇਸ਼ਨ ਕੰਪਲੀਟ ਹੋ ਜਾਊਗੀ, ਅਸੀਂ ਉਦੋਂ ਵੀ ਤੁਹਾਨੂੰ ਇਹ ਸਾਰੇ ਚੀਜ਼ਾਂ ਸਾਹਮਣੇ ਕਲੀਅਰ ਕਰ ਦਾਂਗੇ।
ਸਰ, ਤੁਸੀਂ ਕੱਲ ਵਿਜ਼ਿਟ ਕੀਤਾ।
ਸਰ, ਇਹ ਜਿਹੜਾ ਜੰਦੀਪੁਰੀ ਦੇ ਘਰ ਬਲਾਸਟ ਸੀਗਾ ਜਿਹੜਾ ਕੀਤਾ ਗਿਆ ਜਾਂ ਕੀ ਕੀਤਾ ਗਿਆ?
ਹਾਂ, ਇਹ ਕਿਸ ਚੀਜ਼ ਦਾ ਇਹ ਚੀਜ਼ ਹੋਈ ਆ, ਅਸੀਂ ਉਹ ਸਾਰਾ ਅਸੀਂ ਕੱਢ ਰਹੇ ਹਾਂ, ਬਟ ਅਸੀਂ ਉਹਦਾ F I R explosive act ਦੇ ਵਿੱਚ ਐਫ ਆਈ ਆਰ ਦਰਜ ਕਰ ਦਿੱਤੀ ਗਈ ਹੈ।
ਅੱਛਾ।
ਸਰ, ਉਹਦਾ ਨੁਕਸਾਨ ਤੁਸੀਂ ਆਪ ਵਿਜ਼ਿਟ ਕੀਤਾ ਹੈ, ਉੱਥੇ ਕਿੰਨਾ ਕੁ ਸਰ?
ਹਾਂ, ਨਹੀਂ, ਬਚਾਅ ਹੋ ਗਿਆ ਜੀ, ਲੱਕਲੀ ਕੋਈ ਨੁਕਸਾਨ ਨਹੀਂ ਹੋਇਆ।
ਸਰ, ਜ਼ਿੰਮੇਵਾਰੀ ਕਿਹਦੀ ਹੈ? ਪਾਸ਼ੀਆਂ ਲਈ ਹੈ ਜੀ?
ਹਾਂਜੀ, ਹੈਪੀ ਪਾਸ਼ਾ।